ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫੇਰ ਤੁਹਾਡਾ ਇੱਕ ਨਵੇਂ ਦਿਨ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਡੀਓ ਅੱਜ ਆਪਾਂ ਚੱਲੇ ਆ ਜੰਗਲ ਵੱਲ ਤੇ ਅੱਜ ਕਾਫੀ ਦਿਨਾਂ ਬਾਅਦ ਆਪਾਂ ਆਪਣੇ ਜੰਗਲ ਵੱਲ ਜਿਹੜੇ ਠੇਕੇ ਤੇ ਜ਼ਮੀਨ ਲਿੱਤੀ ਹੋਈ ਆ, ਉੱਧਰ ਗੇੜਾ ਮਾਰਨ ਜਾ ਰਹੇ ਆ। ਉੱਧਰ ਦਾ ਬਲੌਗ ਆਪਾਂ ਹੁਣ ਤੱਕ ਕੋਈ ਨਹੀਂ ਪਾਇਆ ਤੇ ਅੱਜ ਆਪਾਂ ਚੱਲੇ ਆ ਕਾਫੀ ਦਿਨਾਂ ਬਾਅਦ ਤੇ ਉੱਥੇ ਜਾ ਕੇ ਜਿਹੜੇ ਸੂਰ ਆ ਉਹਨਾਂ ਨੇ ਦਿਖਾਉਂਦੇ ਤੁਹਾਨੂੰ ਕੀ ਹਾਲ ਕੀਤਾ ਹੋਇਆ ਜੰਗਲ ਦੇ ਵਿੱਚ ਆਪਣੀ ਮਤਲਬ ਫਸਲ ਬੇੜੀ ਦਾ। ਤੇ ਬਾਕੀ ਚਲੋ ਫਿਰ ਮਿਲਦੇ ਆ ਉੱਥੇ ਜਾ ਕੇ। ਤੇ ਸਾਡਾ ਗੌਰਵ ਵੀਰ ਸਾਡੇ ਨਾਲ ਆ ਤੇ ਜਿਸਨੇ ਕਹਿੰਦੇ ਚਿੱਤੇ ਦਾ ਡਟ ਕੇ ਮੁਕਾਬਲਾ ਕੀਤਾ ਸੀ। ਤੇ ਵੀਰ ਆਪਣਾ ਮੋਟਰਸਾਈਕਲ ਤੇ ਆ, ਦੇਖੋ ਆਪਾਂ ਰੋਡ ਤੇ ਜਾ ਰਹੇ ਹਾਂ ਤੇ ਜੰਗਲ ਆਪਾਂ ਉੱਪਰ ਨੂੰ ਜਾਣਾ ਪੈਂਦਾ ਤੇ ਨਾਲ ਆਪਣੇ ਪ੍ਰੀਤ ਕਾਫੀ ਉੱਪਰ ਨੂੰ। ਇੱਧਰ ਦੇਖੋ ਵੀਰੇ, ਇੱਧਰ ਜੀਰੀ ਵੜ ਗਈ ਤੇ ਦੇਖ ਸਕਦੇ ਹੋ ਤੁਸੀਂ। ਤੇ ਕਾਫੀ ਉੱਪਰ ਨੂੰ ਜਾਣਾ ਪੈਂਦਾ ਆਪਾਂ ਨੂੰ, ਘੁੰਮ ਕੇ ਇੱਕ ਪਿੰਡ ਲੰਘ ਕੇ। ਤੇ ਚਲੋ ਫਿਰ ਚੱਲਦੇ ਆਂ, ਮਿਲਦੇ ਆਂ ਤੁਹਾਨੂੰ ਉੱਥੇ ਜਾ ਕੇ। ਆਪਾਂ ਵੀਰੋ ਸਾਦੀਪੁਰ ਆ ਗਏ, ਸਾਦੀਪੁਰ ਪਿੰਡ ਤੇ ਜਿਹੜਾ ਦੌਲਤਪੁਰ ਦੇ ਕੋਲੇ ਪੈਂਦਾ, ਥੋੜ੍ਹੀ ਜਿਹੀ ਦੂਰੀ ਤੇ ਆ, ਕਿਲੋਮੀਟਰ ਤੇ। ਤੇ ਇੱਧਰ ਨੂੰ ਜਾਣਾ ਪੈਂਦਾ ਕਿਉਂਕਿ ਰਸਤਾ ਇੱਧਰ ਨੂੰ ਪੈਂਦਾ ਆਪਾਂ ਨੂੰ, ਜ਼ਮੀਨ ਲਿੱਤੀ ਹੋਈ ਠੇਕੇ ਤੇ। ਆ ਪਿੰਡ ਸਾਦੀਪੁਰ ਆ ਗਿਆ ਦੇਖੋ। ਤੇ ਇੱਥੇ ਅਕਸਰ ਆਪਣੀ ਚੋਣਾਂ ਇੱਥੇ ਇਸ ਪਿੰਡ 'ਚ ਪੈਂਦੀਆਂ ਸਾਰੇ ਪਿੰਡਾਂ ਦੀਆਂ। ਸਾਦੀਪੁਰ ਪਿੰਡ ਆ ਗਏ ਆਪਾਂ ਤੇ ਆਹ ਸਾਦੀਪੁਰ ਪਿੰਡ ਆ ਤੇ ਇੱਧਰ ਨੂੰ ਆਪਣੀ ਇੱਕ ਪਹੀ ਮੁੜਦੀ ਆ ਤੇ ਉੱਧਰ ਨੂੰ ਚੱਲਾਂਗੇ। ਬਾਕੀ ਮਿਲਦੇ ਆ ਵੀਰੋ ਉੱਥੇ ਜਾ ਕੇ ਤੁਹਾਨੂੰ। ਤੇ ਵੀਰੋ ਆਪਾਂ ਪਿੰਡ ਟੱਪ ਗਏ, ਉਹ ਪਿੱਛੇ ਪਿੰਡ ਆ ਗਿਆ। ਤੇ ਆਹ ਜਿਹੜੀ ਨਹਿਰ ਆ, ਮਤਲਬ ਨਦੀ ਜਿਹੜੀ ਆਪਾਂ ਤੁਹਾਨੂੰ ਅਕਸਰ ਦਿਖਾਉਂਦੇ ਰਹਿੰਦੇ ਆ, ਉਹ ਆ ਗਈ। ਤੇ ਇਹਦੇ ਨਾਲ ਆ ਪਿੱਛੇ ਆਪਣਾ ਪਿੰਡ ਆ ਤੇ ਉਹ ਦੇਖੋ ਆ ਗਿਆ ਜੰਗਲ ਤੇ ਤੁਹਾਨੂੰ ਕੋਲ ਜਾ ਕੇ ਦਿਖਾਵਾਂਗੇ। ਤੇ ਉਹ ਸਾਹਮਣੇ ਤੇ ਉੱਧਰ ਆਪਣੇ ਖੇਤ ਜਿਹੜੀ ਜੀਰੀ ਪੱਕੀ ਖੜੀ ਆ। ਤੇ ਚਲੋ ਫਿਰ ਚੱਲਦੇ ਆ। ਆ ਜੰਗਲ ਆ ਗਿਆ ਵੀਰੋ, ਦੇਖੋ ਸਾਹਮਣੇ ਸਫੈਦੇ ਆ, ਇਹ ਸਾਰੇ ਸਫੈਦਿਆਂ ਦਾ ਜੰਗਲ ਆ ਜਿੱਥੋਂ ਅਕਸਰ ਜੰਗਲੀ ਸੂਰ ਤੇ ਅਕਸਰ ਆਉਂਦੇ ਆ ਇੱਥੋਂ ਜਾਨਵਰ, ਜੰਗਲੀ ਜਾਨਵਰ ਜਿਹੜੇ ਨੁਕਸਾਨ ਕਰਦੇ ਆ ਆਪਣੀ ਫਸਲਾਂ ਦਾ। ਨਾ ਨਾ ਕਰੰਟ ਤੋਂ ਨਹੀਂ ਮਾਰਦੀ ਕਰੰਟ। ਪਾਣੀ ਪੀ ਲੈ ਗੌਰਵ। ਤੇ ਆ ਮੁੰਡਾ ਬੜਾ ਸ਼ਰਮੀਲਾ, ਦੇਖੋ ਕਿੰਨਾ ਸੋਹਣਾ ਸੁਨੱਖਾ ਮੁੰਡਾ। ਤੇ ਇੱਕ ਇਹ ਖੜਿਆ, ਇਹ ਵੀ ਨਹੀਂ ਆਉਂਦਾ ਕੈਮਰੇ ਅੱਗੇ ਦੇਖੋ। ਤੇ ਆਪਾਂ ਤੁਹਾਨੂੰ ਦਿਖਾਦਾ ਵੀਰੇ ਜੰਗਲ ਆ ਸਾਹਮਣੇ ਤੇ ਇੱਧਰ ਦੇ ਗਏ ਤੇ ਗਿਆਂ ਦੇ ਕੋਲ ਕੋਲ ਸਾਰਾ ਆਪਾਂ ਏਰੀਆ ਛੱਡਿਆ ਹੋਇਆ ਏ। ਤੇ ਉਹ ਸਾਹਮਣੇ ਦੇਖੋ ਤੇ ਤਾਰ ਲਾਈ ਹੋਈ ਆ ਵੀ ਜੰਗਲੀ ਸੂਰ ਆ ਵੀਰੇ, ਇੱਧਰ ਨੂੰ ਬਹੁਤ ਨੁਕਸਾਨ ਕਰਦੇ ਆ ਸੂਰ। ਤੇ ਆ ਝੋਨੇ ਦੇ ਵਿੱਚ ਮਤਲਬ ਆਪਾਂ ਲਾਈ ਹੋਈ ਆ ਤਾਰ, ਫਿਰ ਵੀ ਇਹ ਨੁਕਸਾਨ ਕਰੀ ਜਾਂਦੇ ਆ ਕਿਉਂਕਿ ਬਹੁਤ ਜਾਨਵਰ ਆ, ਬਾਂਦਰ ਹੋ ਗਏ। ਬਾਂਦਰ ਦਾ ਅਕਸਰ ਇੱਥੇ ਆਪਾਂ ਨੂੰ ਡੇਲੀ ਬੈਠਣਾ ਪੈਂਦਾ ਤੇ ਰੱਖਣੀ ਪੈਂਦੀ ਹੈ ਰਾਖੀ, ਇਸ ਕਰਕੇ ਬਾਂਦਰਾਂ ਕਰਕੇ।
ਤੇ ਸੂਰ ਵੀ ਬਹੁਤ ਆਉਂਦੇ ਆ, ਦਿਨ ਰਾਤ ਰਾਖੀ ਰਹਿਣੀ ਪੈਂਦੀ ਹੈ ਇੱਥੇ। ਤੇ ਏਰੀਆ ਸਾਰਾ ਪੱਕ ਗਿਆ, ਉਹ ਦੇਖੋ ਉੱਥੇ ਤੋਂ ਲੈ ਕੇ ਸਾਰਾ ਵਢਾਉਣਾ ਆਪਾਂ ਪਹਿਲੀ ਤਰੀਕਾਂ 'ਚ ਵਢਾਵਾਂਗੇ, ਕਿਉਂਕਿ ਅੱਜ ਤਰੀਕ ਹੋ ਗਈ ਵੀਰੋ ਸਤਾਈ, ਨਾ ਸੋਰੀ ਅਠਾਈ ਤਰੀਕ ਹੋ ਗਈ, ਤੇ ਆਪਾਂ ਇੱਕ ਦੋ ਤਿੰਨ ਤਰੀਕ ਤੱਕ ਇੱਥੇ ਮਤਲਬ ਮਸ਼ੀਨ ਲਾ ਦੇਣੀ ਆ। ਬਾਕੀ ਆਹ ਏਰੀਆ ਸਾਰਾ ਖਾਲੀ ਆ, ਉਹ ਉੱਧਰੋਂ ਲੈ ਕੇ ਉਹ ਦੇਖੋ ਸਾਰੇ ਸੱਤ ਛੇ ਸੱਤ ਕਿੱਲੇ ਆ ਖਾਲੀ ਆ। ਤੇ ਇਸ ਕਰਕੇ ਵੀਰੋ ਜੰਗਲੀ ਜਿਹੜੇ ਜਾਨਵਰ ਇੱਥੇ ਹੋਣ ਨਹੀਂ ਦਿੰਦੇ, ਕੋਸ਼ਿਸ਼ ਕਰਕੇ ਖਾਲੀ ਛੱਡੀ ਹੋਈ ਆ। ਤਾਂ ਵੀਰੋ ਅੱਜ ਆਪਾਂ ਗੇੜਾ ਇੱਥੇ ਮਾਰਦਾ ਤੁਹਾਨੂੰ ਦਿਖਾਤਾ। ਤੇ ਝੋਨਾ ਆਪਾਂ ਪਾਣੀ ਲਾਇਆ ਹੋਇਆ ਸੀ ਇਹਦੇ 'ਚ, ਮੋਟਰ ਆਪਣੀ ਦੇਖੋ ਚੱਲ ਰਹੀ ਹੈ ਇੱਧਰ। ਤੇ ਇਸ ਕਰਕੇ ਅੱਜ ਹੁਣ ਆਪਾਂ ਮੋਟਰ ਬੰਦ ਕਰਨ ਆਏ ਹਾਂ, ਕਿਉਂਕਿ ਇਹ ਜੀਰੀ ਆਪਾਂ ਇਹਦੇ 'ਚ ਪਾਣੀ ਲਾਇਆ ਹੋਇਆ ਸੀ ਤੇ ਇਹ ਭਰ ਗਈ, ਇਸ ਕਰਕੇ ਅੱਜ ਮੋਟਰ ਬੰਦ ਕਰਨ ਆਏ ਹਾਂ। ਤੇ ਵੇਟ ਕਰੋ ਥੋੜ੍ਹਾ, ਆਪਾਂ ਤੁਹਾਨੂੰ ਜੰਗਲ ਦੇ ਵਿੱਚ ਵੀ ਬਲੌਗ ਬਣਾ ਕੇ ਦਿਖਾਵਾਂਗੇ ਕੀ ਕੀ ਜਾਨਵਰ ਇੱਥੇ ਰਹਿੰਦੇ ਆ, ਕੀ ਕੀ ਨਹੀਂ। ਤੇ ਥੋੜ੍ਹਾ ਟਾਈਮ ਲੱਗੂਗਾ ਕਿਉਂਕਿ ਆਪਾਂ ਨੂੰ ਟਾਈਮ ਨਹੀਂ ਲੱਗ ਰਿਹਾ ਹੁਣ ਆਪਣਾ, ਤੁਹਾਨੂੰ ਪਤਾ ਝੋਨਾ ਆ ਗਿਆ ਤੇ ਝੋਨਾ ਝੋਨਾ ਪਟਾਵਾਂਗੇ, ਤੁਹਾਨੂੰ ਹਰੇਕ ਤਰ੍ਹਾਂ ਦਾ ਵੀਡੀਓ ਬਣਾ ਕੇ ਦਿਖਾਉਂਦੇ ਰਹਿੰਦਾ। ਬਾਕੀ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ। ਤੇ ਆਪਣਾ ਵੀਰ ਜੰਗਲ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰ ਰਿਹਾ, ਮਤਲਬ ਕਹਿੰਦਾ ਉਹ ਜੰਗਲ ਦੇ ਕੋਲ ਕੋਲ ਚੱਲੀਏ, ਕਿਉਂਕਿ ਆਪਾਂ ਉੱਥੇ ਜਾਂਦੇ ਨਹੀਂ, ਆਪਾਂ ਨੂੰ ਡਰ ਲੱਗਦਾ। ਤੇ ਰਾਤ ਦਾ ਟਾਈਮ ਹੋ ਗਿਆ, ਸੱਤ ਵਜਣੇ ਵਾਲੇ ਆ, ਤੇ ਜਾਵਾਂਗੇ ਕਿਸੇ ਦਿਨ ਆਪਾਂ ਦਿਨ 'ਚ ਉੱਥੇ। ਤੇ ਗਊਆਂ ਦੇਖ ਲਓ ਵੀਰੇ, ਸੱਤ ਵੱਜ ਰਹੇ ਆ ਸ਼ਾਮ ਦੇ, ਤੇ ਆਹ ਚੁੱਕ ਰਹੀਆਂ ਹੁਣ ਵੀ। ਤੇ ਆਪਾਂ ਦੇਖੋ ਸਾਰੇ ਪੰਜ ਕਿੱਲੇ ਸਾਰੇ ਦੇਖੋ ਖਾਲੀ ਛੱਡੇ ਹੋਏ ਆ। ਤੇ ਇੱਧਰ ਆਪਾਂ ਝੋਨਾ ਲਾਇਆ ਹੋਇਆ ਸੀ ਇਸ ਕਰਕੇ, ਤੇ ਇੱਧਰ ਦੇਖੋ ਖਾਲੀ ਛੱਡੇ ਹੋਏ ਆ ਸਾਰੇ, ਕਿਉਂਕਿ ਜੰਗਲੀ ਜਾਨਵਰ ਆ ਜਿਹੜੇ ਇੱਥੇ ਹੋਣ ਨਹੀਂ ਦਿੰਦੇ ਕੁਛ। ਵੀਰ ਨੂੰ ਡਰ ਲੱਗ ਰਿਹਾ, ਕਹਿੰਦਾ ਚਲੋ ਜਲਦੀ, ਤੇ ਮੋਟਰ ਬੰਦ ਕਰ ਰਹੇ ਆਪਾਂ। ਦੇਖੀ ਕਰੰਟ ਨਾ ਖਾ ਲਈ, ਡੱਬੀ ਨਹੀਂ ਕਰਦਾ, ਕੱਟ ਦੇ ਕਦੀ ਸਾਰੀ ਰਾਤ ਨੂੰ ਆਪਣਾ ਵੀਡੀਓ ਭਰ ਦੇ। ਲੈ ਬਈ ਮੁੰਡੇ ਨੇ ਉਹ ਲਾਈਟ ਭਜਾ ਦੀ ਤੈਂ ਤਾਂ, ਉਹ ਹਨੇਰਾ ਹੀ ਕਰਤਾ ਚੱਲਾ ਓਏ। ਤੇ ਮੋਟਰ ਆਪਾਂ ਕਰਤੀ ਵੀਰੋ ਬੰਦ, ਤੇ ਗਊਆਂ ਵੀ ਦੇਖੋ ਰੱਜ ਪੁੱਜ ਕੇ ਆ ਗਈਆਂ ਬਾਹਰ। ਬਾਕੀ ਤਾਂ ਵੀਰੋ ਆਪਾਂ ਆ ਗਏ ਆਪਣੀ ਮੋਟਰ ਬਾਹਰ ਜੰਗਲ ਦੇ ਕੋਲ, ਤੇ ਗੌਰਵ ਵੀਰ ਆਪਣਾ ਦੇਖੋ ਬਹੁਤ ਸੋਹਣਾ ਸੁਨੱਖਾ ਮੁੰਡਾ, ਕਬੂਤਰਬਾਜ਼ ਮੁੰਡਾ। ਤੇ ਉਹ ਆਪਣਾ ਪ੍ਰੀਤ ਵੀਰ ਦੇਖੋ। ਹੋਰ ਵੀਰ ਜੀ ਤੇ ਮੋ
ਹੋਰ ਕੀ ਹਾਲ ਆ ਵੀਰ ਜੀ?
ਹੋਰ ਸੁਣਾਓ ਕਿੱਧਰ ਆਏ ਅੱਜ?
ਇਹ ਲੜਦਾ ਨੇ।
ਤੇ ਵੀਰ ਸੰਗਦਾ ਕਹਿੰਦੇ ਬਹੁਤ ਸੰਗਦੇ ਆ ਮੁੰਡੇ ਆ, ਦੋਨੋਂ ਮੁੰਡੇ ਕਬੂਤਰਬਾਜ਼ ਆ, ਜੇ ਕਿਸੇ ਨੇ ਲੈਣੇ ਹੋਣ। ਤੇ ਦੱਸੋ ਵੀਰੇ ਕਿਹੜੀ ਕਿਹੜੀ ਨਸਲਾਂ ਆਪਣੇ ਕੋਲ,
ਨਸਲਾਂ ਬਾਈ ਸਾਰੀਆਂ ਨੇ ਆਪਣੇ ਕੋਲ, ਜਿੰਨੇ ਲੈਤ, ਨੀਲੇ ਬਬਰੇ, ਸੀਲ, ਜੋਗੀਏ, ਰਾਜੀ, ਖਾਲ ਖੂਲ।
ਕਿਹੜੀ ਕਿਹੜੀ ਹੁੰਦੀ ਹੈ ਕਬੂਤਰ ਨਸਲ? ਤੇ ਵੀਰੇ ਜੇ ਕਿਸੇ ਨੇ ਲੈਣੇ ਹੋਏ ਇਸ ਵੀਰ ਵੀਰ ਕੋਲ ਦੌਲਤਪੁਰ ਕੰਟੈਕਟ ਕਰ ਸਕਦਾ। ਤੇ ਚੋਰੀ ਚੂਰੀ ਕਰਾਣੀ ਹੋਵੇ ਉਹ ਵੀ ਦੱਸਦੀ ਹੈ, ਕਬੂਤਰ ਚੋਰ ਵੀ ਆ।
ਹਾਂਜੀ ਵੀਰੇ, ਕਰ ਲੈ। ਹਾਂ
ਤੇ ਆਪਾਂ ਪਹੁੰਚ ਗਏ ਮੋਟਰ ਤੇ, ਤੇ ਆਹ ਮੋਟਰ ਆਪਣੀ ਦੇਖੋ ਵੀਰੇ ਚੱਲ ਰਹੀ ਆ। ਆਹ ਦੇਖੋ, ਆਪਾਂ ਠੇਕੇ ਤੇ ਲਏ ਹੋਏ ਆ। ਤੇ ਇੱਧਰ ਦੇਖੋ ਬਾਈ, ਇਹ ਸਾਰਾ ਏਰੀਆ ਆਪਾਂ ਖਾਲੀ ਛੱਡਿਆ ਹੋਇਆ ਵੀ ਜੰਗਲ ਆ ਸਾਰਾ। ਦੇਖੋ ਜਿੱਥੇ ਜੰਗਲੀ ਸੂਰ ਆਉਂਦੇ ਆ ਤੇ ਨੁਕਸਾਨ ਕਰਦੇ ਆ, ਤੇ ਸਪੈਸ਼ਲ ਇਹ ਜੰਗ ਜੰਗਲ ਦੇ ਕੋਲ ਕੋਲ ਤਿੰਨ ਕਿੱਲੇ ਛੱਡੇ ਹੋਏ ਆ ਦੇਖੋ। ਤੇ ਕੋਈ ਮਤਲਬ ਇੱਥੇ ਕੋਈ ਕਣਕ ਨਹੀਂ ਹੋਣ ਦਿੰਦੇ ਬਾਂਦਰ, ਕੋਈ ਜੀਰੀ ਜੂਰੀ ਕੁਛ ਨਹੀਂ ਹੁੰਦੀ। ਤੇ ਫਿਰ ਵੀ ਦੇਖੋ ਸੂਰ ਇੱਧਰ ਆਉਂਦੇ ਆ। ਤੇ ਉਹ ਆਪਾਂ ਦੇਖੋ ਤਾਰ ਲਾਈ ਹੋਈ ਆ ਸਿਰੇ ਤੱਕ, ਉਹ ਜੰਗਲ ਆ, ਇਹ ਸਾਰਾ ਜੰਗਲ ਆ ਜਿੱਥੇ ਜੰਗਲੀ ਸੂਰ ਚੀਤੇ ਚੁੱਤੇ ਕਾਫੀ ਕੁਛ ਰਹਿੰਦਾ। ਤੇ ਆ ਬਹੁਤ ਹੀ ਦੂਰ ਤੱਕ ਫੈਲਿਆ, ਉਹ ਦੇਖੋ ਸਾਹਮਣੇ ਤੋਂ ਦੂਰ ਤੋਂ ਲੈ ਕੇ ਕਾਫੀ ਦੂਰ ਤੱਕ। ਉਹ ਸਫੈਦੇ ਆ ਗਏ, ਸਫੈਦਿਆਂ ਦਾ ਆ ਗਿਆ, ਤੇ ਕਿੱਕਰਾਂ ਕੁੱਕਰਾਂ ਸਾਰਾ ਕੁਛ ਆ। ਤੇ ਬਾਕੀ ਆਪਣਾ ਪਿੰਡ ਵੀਰ ਉਹ ਰਹਿ ਗਿਆ ਕਾਫੀ ਦੂਰ, ਉਹ ਸਾਹਮਣੇ ਦੇਖੋ ਆਪਣਾ ਪਿੰਡ ਆ ਉੱਧਰ, ਤੇ ਕਾਫੀ ਦੂਰ ਲਿੱਤੇ ਹੋਏ। ਸਾਰੀ ਆਪਣੀ ਝੋਨਾ ਜਿਹੜਾ ਛੱਬੀ ਦਾ ਲਾਇਆ ਹੋਇਆ ਉਹ ਉੱਥੇ ਤੱਕ, ਤੇ ਠੇਕੇ ਤੇ ਆਪਾਂ ਲਿੱਤੇ ਹੋਏ ਆ, ਤੇ ਬਾਈ ਤੇਈ ਕਿੱਲੇ ਜੰਗਲ ਦੇ ਕੋਲ ਕੋਲ। ਤੇ ਆਹ ਖਾਲੀ ਜ਼ਮੀਨ ਛੱਡੀ ਹੋਈ ਆ, ਕਿਉਂਕਿ ਇਹ ਵੀਰੇ ਉੱਥੇ ਜੰਗਲੀ ਜਾਨਵਰ ਆ ਜਿਹੜੇ ਨਹੀਂ ਕੁਛ ਹੋਣ ਦਿੰਦੇ, ਇਸ ਕਰਕੇ ਖਾਲੀ ਆ। ਤੇ ਗਾਂ ਵਾਸਤੇ ਕੱਖ ਕੁੱਖ ਹੋ ਜਾਂਦੇ ਆ, ਦੇਖੋ ਗਾਂ ਚੁੱਕ ਰਹੀਆਂ। ਬਾਕੀ ਰੋਜ਼ ਰੋਜ਼ ਵਗੈਰਾ ਵੀ ਇੱਥੇ ਆ ਜਾਂਦੇ ਆ। ਤੇ ਇੱਥੇ ਪਾਏ ਸੀ ਅੱਜ, ਤੇ ਵੀਰ ਆਪਣੇ ਦੇਖੋ ਕਿਵੇਂ ਬੈਠ ਗਏ।